ਅਚਾਨਕ ਜਿਹੜਾ ਕੋਈ ਯੰਗ ਬੰਦਾ, ਕੋਈ ਚਾਹੇ ਸਪੋਰਟਸ ਪਰਸਨ ਹੈ, ਕੋਈ ਕ੍ਰਿਕਟ ਖੇਡਦਾ ਹੋਇਆ, ਕੋਈ ਜਿਮ ਵਿੱਚ, ਤੇ ਜਾਂ ਕੋਈ ਜਿਹੜਾ ਕੋਈ ਫਿਲਮ ਐਕਟਰ ਜਾਂ ਐਕਟਰਸ ਜਿਹੜੇ ਆਪਣੇ ਪਰਫਾਰਮੈਂਸ ਦਿੰਦੇ ਹੋਏ ਸਟੇਜ ਦੇ ਉੱਤੇ ਹੀ ਮਤਲਬ ਅਚਾਨਕ ਡੈਥ ਹੋ ਜਾਣਾ, ਇਹ ਇੱਕ ਅ, ਜਿਹੜਾ ਮੈਂ ਕਹੂੰਗਾ ਕਿ ਅ, ਮਤਲਬ ਬਹੁਤ ਪੁਰਾਣਾ ਨਹੀਂ, ਇੱਕ ਰੀਸੈਂਟ ਵਰਤਾਰਾ ਸੀਗਾ। ਅ, ਕੁਦਰਤੀ ਤੌਰ ਤੇ ਅ, ਮੇਰੇ ਨਾਲ ਜਿਹੜੇ ਅ, ਦੋ ਕਾਰਡੀਓਲੋਜਿਸਟ ਬੈਠੇ ਆ ਜੀ, ਡਾਕਟਰ ਬਿਸ਼ਪ ਮੋਹਨ ਸਾਡੇ ਪ੍ਰਿੰਸੀਪਲ ਇਨਵੈਸਟੀਗੇਟਰ ਆ ਔਰ ਡਾਕਟਰ ਵਾਂਡਰ ਜਿਹੜੇ ਡਾਇਰੈਕਟਰ ਪ੍ਰਿੰਸੀਪਲ ਵੀ ਆ। ਇਹ- ਇਹ ਦਿਲ ਦੇ ਮਾਹਰ ਹੈ, ਬਟ ਕੁਝ ਸਵਾਲ ਇਹਨਾਂ ਦੇ ਮਨ 'ਚ ਵੀ ਸੀਗੇ, ਕੁਝ ਸਵਾਲ ਮੇਰੇ ਮਨ 'ਚ ਸੀਗੇ। ਸਾਡੇ ਨਾਲ ਵਾਈਸ ਚਾਂਸਲਰ ਸਾਹਿਬ ਬੈਠੇ ਆ ਜੀ, ਅ, ਗੋਸਲ ਸਾਹਿਬ ਔਰ ਜੇਪੀ ਸਿੰਘ ਜੀ, ਗਿੱਲ ਸਾਹਿਬ। ਹਾਂਜੀ ਹਾਂਜੀ ਕੋਈ ਤੁਸੀਂ ਗੋਸਲ ਸਾਹਿਬ, ਹਾਂਜੀ, ਮੈਂ ਤੁਹਾਡਾ ਅੱਗੇ ਪਹਿਲਾਂ ਗੋਸਲ ਸਾਹਿਬ, ਤੋਂ ਪਹਿਲਾਂ ਗੋਸਲ ਸਾਹਿਬ, ਫਿਰ ਗਿੱਲ ਸਾਹਿਬ ਜੀ, ਜੇਪੀਐਸ ਗਿੱਲ ਜੀ, ਔਰ ਸਾਡੇ ਅ, ਦਲਰਾਜ ਸੰਧਾਵਾਲੀਆ ਜੀ ਸੈਕਟਰੀ ਆ।
ਗਿੱਲ ਸਾਹਿਬ।
ਔਰ ਇਹਦੇ 'ਚ ਨਿਊਟ੍ਰੀਸ਼ਨ ਦਾ, ਡਾਈਟ ਦਾ ਬਹੁਤ ਵੱਡਾ ਰੋਲ ਹੈ, ਮੈਡਮ ਕਿਰਨ ਬੈਂਸ। ਸੋ ਇਸੇ ਤਰ੍ਹਾਂ ਸਾਡੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਤੋਂ ਹੋ ਗਏ ਸੰਧਾਵਾਲੀਆ ਜੀ ਔਰ ਸਾਡੇ ਡਾਇਰੈਕਟਰ ਹੈਗੇ, ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼ ਡੀਆਰਐਮਈ। ਅਸੀਂ ਆਪਸ 'ਚ ਵੀ ਗੱਲ ਕਰਦੇ ਸੀ, ਸਾਨੂੰ ਲੱਗਦਾ ਸੀ ਵੀ ਇਹ ਸਮੇਂ ਦੀ ਲੋੜ ਹੈ। ਇਹ- ਇਹਦੇ ਜਿਹੜਾ ਸਵਾਲ ਹੈ ਨਾ, ਜਿਹੜਾ ਜਦੋਂ ਕੋਈ ਵੀ ਜਿਹੜੇ ਸਾਡੇ ਡਾਕਟਰਸ ਹੁੰਦੇ ਆ, ਸਾਨੂੰ ਤਾਂ ਹਰ ਚੀਜ਼ ਵਾਸਤੇ we have to ask why ਕਹਿੰਦੇ ਆ ਨਾ, ਜਿਹੜੇ ਸਿਪਾਹੀ ਹੈ, he has to do and die and the doctor has to ask why. ਤੇ ਸਾਡੇ ਇਹ ਜਿਹੜੀ ਵਾਈ ਸੀ, ਇਹਦਾ ਜਵਾਬ ਇੱਕ ਮਤਲਬ ਨਾ ਤਾਂ ਇਕੱਲੇ ਮੈਡੀਕਲ ਵਾਲਿਆਂ ਕੋਲੇ ਸੀ, ਨਾ ਇਹਨਾਂ ਕੋਲ ਸੀ। ਔਰ ਅੱਜ ਆਪਾਂ ਤੁਸੀਂ ਦੇਖੋ ਵੀ ਇਹ ਜਿਹੜਾ ਅ, ਸਿਹਤ ਨਾਲ ਸੰਬੰਧਿਤ ਮਸਲਾ ਹੈ, ਇਹਦੀ ਅਸੀਂ ਜਿਹੜੀ ਕਰ ਰਹੇ ਹਾਂ, ਮੀਟਿੰਗ ਕਰ ਰਹੇ ਹਾਂ, ਅਸੀਂ ਖੇਤੀਬਾੜੀ ਯੂਨੀਵਰਸਿਟੀ 'ਚ ਕਰ ਰਹੇ ਹਾਂ, ਜਿਨ੍ਹਾਂ ਨੇ ਪਹਿਲਾਂ ਅ, ਖੇਤੀਬਾੜੀ ਦੇ ਵਿੱਚ, ਅ, ਆਪਣਾ ਪੋਲਟਰੀ ਦੇ ਵਿੱਚ ਔਰ ਡੇਅਰੀ ਦੇ ਵਿੱਚ ਰੈਵੋਲੂਸ਼ਨ ਕੀਤੀ, ਤੇ ਹੁਣ ਜਿਹੜੀ ਇਹ ਇੱਕ ਬੜੀ ਗੁੰਝਲਦਾਰ ਸਮੱਸਿਆ ਹੈਗੀ ਆ, ਉਹਦਾ ਹੱਲ ਵੀ ਅ, ਸ਼ਾਇਦ ਅ, ਇਸੇ ਜਗ੍ਹਾ ਤੇ ਲੱਭੇਗਾ। ਇਹਨਾਂ ਨੇ ਇੱਕ ਜਿਮ ਵੀ ਬਣਾਇਆ। ਸੋ ਇਹਦੇ ਡਿਫਰੈਂਟ ਆਸਪੈਕਟ ਸੀਗੇ ਜੀ, ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਰੰਗਲਾ ਪੰਜਾਬ ਬਣਾਉਣਾ, ਤੇ ਉਹਦੇ 'ਚ ਜਿਹੜੀਆਂ ਅਚਾਨਕ ਡੈਥ ਹੋ ਰਹੀਆਂ ਸੀਗੀਆਂ ਜਾਂ ਹੋਰ ਲੋਕਾਂ ਦੀ, ਇਹਦਾ ਮਤਲਬ ਵੀ ਜਿਹੜੇ ਬੰਦਿਆਂ ਦੀ ਸਿਹਤ ਠੀਕ ਨਹੀਂ ਆ, ਬਹੁਤ ਸਾਰੇ ਬੰਦਿਆਂ ਦੀ, ਕੁਛ ਇੱਕ ਬੰਦੇ ਨੂੰ ਹੋ ਸਕਦਾ ਕਿ ਕੋਈ ਖਾਸ ਕੋਈ ਕਾਰਡੀਅਕ ਕਾਰਨ ਸੀਗਾ। ਤੇ ਅ, ਉਹਦੇ ਵਾਸਤੇ ਅਸੀਂ ਅ, ਇੱਕ ਪੂਰਾ ਗਰੁੱਪ ਬਣਾ ਕੇ ਡਾਕਟਰ ਸਾਹਿਬ ਨੇ ਹੋਰ ਵੀ ਇਹਦੇ 'ਚ ਮੈਂ ਤੁਹਾਨੂੰ ਦੱਸਾਂ, ਖੁਸ਼ੀ ਦੀ ਗੱਲ ਇਹ ਆ ਕਿ ਇਹਦੇ 'ਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਨਾਂ ਦੇ ਚੇਅਰਪਰਸਨ, ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਦਿੱਲੀ ਦੇ ਵਿੱਚ ਲੋਕ ਬਹੁਤ ਗੱਲਾਂ ਕਰਦੇ ਸੀ ਇਹਦੀਆਂ ਤੇ ਉਹ ਚਾਹੁੰਦੇ ਸੀ ਕੋਈ ਸਟੱਡੀ ਹੋਣੀ ਚਾਹੀਦੀ ਹੈ। ਤੇ ਇੱਕ ਡਾਕਟਰ ਟੱਲ ਹੈਗੇ ਆ ਜੀ ਆਪਣੇ ਗੁੜਗਾਉਂ ਤੋਂ, ਇਸੇ ਤਰ੍ਹਾਂ ਡਾਕਟਰ ਕਲੇਰ ਹੈਗੇ ਆ ਜਿਹੜੇ ਕਿ ਅੱਜ ਕੱਲ੍ਹ ਦਿੱਲੀ ਫੋਰਟਿਸ ਦੇ ਵਿੱਚ ਹੈ। ਬਹੁਤ ਸਾਰੇ ਜਿਹੜੇ ਡਾਕਟਰ ਹੈਗੇ ਆ ਨੈਸ਼ਨਲ ਲੈਵਲ ਤੇ ਜਿਹੜੇ ਕਾਰਡੀਓਲੋਜਿਸਟ ਆ, ਉਹਨਾਂ ਨੇ ਬੜਾ ਕੀਨ ਇੰਟਰਸਟ ਔਰ ਡਿਫਰੈਂਟ ਫੀਲਡਸ ਤੋਂ ਲੋਕਾਂ ਦਾ ਜਿਹੜਾ ਹੈਗਾ ਉਹਨਾਂ ਦੇ ਵਿੱਚ ਉਹਨਾਂ ਨੂੰ ਸੀਗਾ ਕਿ ਸਾਡੇ ਮੈਨੂੰ ਚੰਡੀਗੜ੍ਹ ਵਾਲੇ ਮੀਡੀਆ ਵਾਲੇ ਕਹਿੰਦੇ ਸੀ, ਤੁਸੀਂ ਇਹ ਵਾਲੀ ਮੀਟਿੰਗ ਚੰਡੀਗੜ੍ਹ 'ਚ ਕਰੋ। ਮੈਂ ਕਿਹਾ ਜੀ, ਸਾਡੇ ਜਿਹੜੇ ਕੰਮ ਕਰਨ ਵਾਲੇ ਬੰਦੇ ਸਾਰੇ ਲੁਧਿਆਣੇ 'ਚ ਆ, ਮੈਂ ਲੁਧਿਆਣੇ 'ਚ ਕਰੂੰਗਾ। ਤੇ ਉਹ ਕਹਿੰਦੇ ਵੀ ਇਹ ਤਾਂ ਫਿਰ ਠੀਕ ਨਹੀਂ, ਅਸੀਂ ਤਾਂ ਅਸੀਂ ਖੁਦ ਅਟੈਂਡ ਕਰਨਾ ਚਾਹੁੰਦੇ ਹਾਂ। ਬਹੁਤ ਸਾਰੇ ਪੱਤਰਕਾਰ ਵੀ ਇਹਦੇ 'ਚ ਜਿਹੜਾ ਕੀਨ ਇੰਟਰਸਟ ਲੈਂਦੇ ਸੀ।
ਇਹਦੇ ਵਿੱਚ ਇੱਕ ਤਾਂ ਹੈਗਾ ਕਿ ਜਿਹੜੀ ਅੱਜ ਕੱਲ੍ਹ ਮਾਡਰਨ ਲਾਈਫ ਹੈ, ਇਹ ਬਹੁਤ ਸਟ੍ਰੈਸਫੁਲ ਹੋ ਗਈ ਆ। ਅਸੀਂ ਸੋਚਿਆ ਵੀ ਇੱਕ ਸਟ੍ਰੈਸ ਫੈਕਟਰ ਹੋ ਸਕਦਾ, ਜਿਹੜੇ ਕੁਝ ਕਾਰਡੀਅਕ ਕਾਜ਼ਸ ਹੋ ਸਕਦੇ ਆ ਕਿ ਉਹਨਾਂ ਦੇ ਕੋਈ ਪ੍ਰੀ ਐਗਜ਼ਿਸਟਿੰਗ ਹਾਰਟ ਦੇ ਵਿੱਚ ਪ੍ਰੋਬਲਮ ਹੈਗੀ ਆ, ਕੋਈ ਵੀਕ ਏਰੀਆ ਹੈਗਾ ਜਿਹੜਾ ਉਸ ਵੇਲੇ ਮੈਨੀਫੈਸਟ ਕਰ ਗਿਆ। ਇਸ ਤੋਂ ਸਿਵਾਏ ਅਸੀਂ ਸੋਚਿਆ ਵੀ ਕੀ ਕੁਝ ਐਨਵਾਇਰਮੈਂਟ 'ਚ ਹੈ, ਕੋਈ ਤੁਹਾਡੀ ਡਾਈਟ ਵਿੱਚ ਹੈ। ਉਹਦੇ ਵਾਸਤੇ ਮੈਡਮ ਨੇ, ਤੁਸੀਂ ਅੱਜ ਦੇਖੋਗੇ, ਬਹੁਤ ਅੱਛਾ ਜਿਹੜਾ ਉਹਨਾਂ ਨੇ ਇੱਕ ਡਾਈਟ ਜਿਹੜੀ ਹੈਗੀ ਆ, ਔਰ ਉਹਨਾਂ ਨੇ, ਡਾਕਟਰ ਸਾਹਿਬ ਨੇ ਮਿਲ ਕੇ ਉਹਨਾਂ ਨੇ ਸਾਰਿਆਂ ਨੇ ਇੱਕ ਜਿਹੜੀ ਐਡਵਾਈਜ਼ਰੀ ਤਿਆਰ ਕੀਤੀ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਅ, ਸਾਡੇ ਕੋਲ ਵਾਈਸ ਚਾਂਸਲਰ ਸਾਹਿਬ ਬੈਠੇ ਆ, ਇਹਨਾਂ ਕੋਲੇ ਚਾਹੇ ਨਿਊਟ੍ਰੀਸ਼ਨ ਦੀ ਗੱਲ ਹੋਵੇ, ਚਾਹੇ ਫੂਡ ਟੈਸਟਿੰਗ ਦੀ ਹੋਵੇ, ਕੁਝ ਫੈਸਿਲਿਟੀ ਸਾਡੇ ਕੋਲੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਕੋਲ ਹੈਗੀ ਆ। ਅਸੀਂ ਇਹ ਵੀ ਦੇਖਣਾ ਚਾਹੁੰਦੇ ਸੀ ਵੀ ਇਹਦੇ 'ਚ ਅ, ਜਿਵੇਂ ਤੁਹਾਡੇ ਫੰਗਲ ਅਲਫਾ ਟੌਕਸਿਨਸ, ਉਹਦੇ ਨਾਲ ਵੀ ਸਡਨ ਕਾਰਡੀਅਕ ਡੈਥ ਹੋ ਸਕਦੀ ਆ, ਜਾਂ ਕੋਈ ਸਾਡੇ ਖਾਣੇ ਵਿੱਚ ਹੈਵੀ ਮੈਟਲ ਹੋਣ, ਉਹਦੇ ਨਾਲ ਵੀ ਕੰਡਕਸ਼ਨ ਡਿਫੈਕਟਸ ਆਉਂਦੇ ਆ। ਕੋਈ ਸਟੀਰੋਇਡ ਜਿਹੜੇ ਅ, ਜ- ਖਾਸ ਕਰਕੇ ਜਿਹੜੇ ਜਿਮ ਯੂਜ਼ ਕਰਦੇ ਆ, ਉਹ ਫੂਡ ਸਪਲੀਮੈਂਟਸ, ਕਿ ਉਹਦੇ ਵਿੱਚ ਕੋਈ ਸਟੀਰੋਇਡਸ, ਫੰਗਲ ਅਲਫਾ ਟੌਕਸਿਨਸ, ਕੋਈ ਪੈਸਟੀਸਾਈਡਸ ਜਾਂ ਕੋਈ ਹੋਰ ਹੈਵੀ ਮੈਟਲਸ ਵੀ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਉਹਨਾਂ ਦੇ ਟੈਸਟਿੰਗ ਵੀ ਕਰਾਂਗੇ। ਸ਼ੁਰੂਆਤ ਹੈ ਇੱਕ। ਉਹਨਾਂ ਦੀ ਅ, ਜੋ ਫੂਡ ਸਪਲੀਮੈਂਟਸ ਆ, ਉਹਨਾਂ ਦੀ ਟੈਸਟਿੰਗ ਕਰਾਂਗੇ, ਜੋ ਖਾਣਾ ਖਾਂਦੇ ਆ ਲੋਕ, ਟੈਸਟ ਕਰਾਂਗੇ। ਜਿਹੜੇ ਪੀਪੀਐਸਸੀ ਸਾਡੇ ਪੀ- ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ, ਪੀਪੀਸੀਬੀ ਦੇ ਜਿਹੜੇ ਚੇਅਰਪਰਸਨ ਆ ਰੀਨਾ ਗੁਪਤਾ ਜੀ, ਉਹਨਾਂ ਨੇ ਕਿਹਾ ਕਿ ਤੁਸੀਂ ਇੰਡੋਰ ਜਿਹੜੀ ਹੈਗੀ ਹੈ ਨਾ ਉਹ ਏਅਰ ਪੋਲੂਸ਼ਨ ਵੀ ਚੈੱਕ ਕਰੋ ਵੀ ਉਹਦੇ ਵਿੱਚ ਕਿਤੇ ਇਹ ਤਾਂ ਨਹੀਂ ਹੈ ਕਿ ਜਦੋਂ ਜਿਮ ਦੇ ਵਿੱਚ ਪੱਚੀ ਤੀਹ ਚਾਲੀ ਬੰਦੇ ਵਰਕਆਊਟ ਕਰ ਰਹੇ ਆ, ਮਸ਼ੀਨਾਂ ਵੀ ਚੱਲ ਰਹੀਆਂ, ਕਿ ਉਹਦੇ ਚ ਆਕਸੀਜਨ ਦਾ ਲੈਵਲ ਘਟਦਾ ਤੇ ਕਿੰਨਾ ਘਟਦਾ, ਉਹ ਵੀ ਟੈਸਟ ਕਰਾਂਗੇ। ਸੋ ਇਹ ਸਾਰੇ ਅ, ਜਿੰਨਾ ਸਾਡਾ ਮਲਟੀ ਡਿਸਪਲਿਨਰੀ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਇਹ ਮਲਟੀ ਫੈਕਟੋਰੀਅਲ ਜਿਹੜੀ ਹੈ, ਜਿਹਨੂੰ ਅਸੀਂ ਡਿਜ਼ੀਜ਼ ਕਹਿੰਦੇ ਆ, ਵੀ ਇਹਦੇ ਵਿੱਚ ਕਿਹੜੇ ਕਿਹੜੇ ਆ, ਬੰਦੇ ਦੇ ਹਾਰਟ ਨਾਲ ਰਿਲੇਟਡ ਕੀ ਹੈ, ਡਾਈਟ ਨਾਲ ਰਿਲੇਟਡ ਕੀ ਹੈ। ਅ, ਉਸ ਤੋਂ ਸਿਵਾਏ ਕੁਛ ਇੱਕ ਹੋ ਸਕਦਾ ਕਿ ਜਿਹੜੇ ਸਾਡੇ ਸਪੋਰਟਸ ਦੇ ਪਰਸਨ ਵੀ ਇਹਦੇ ਵਿੱਚ, ਸਾਈਕੋਲੋਜਿਸਟ ਵੀ, ਅਸੀਂ ਉਹਨਾਂ ਨੂੰ ਵੀ ਐਸੋਸੀਏਟ ਕਰਾਂਗੇ ਕਿ ਪਹਿਲਾਂ ਹੁੰਦਾ ਸੀਗਾ ਕਿ ਪਹਿਲਾਂ ਆਪਾਂ ਜਦੋਂ ਕੋਈ ਵੀ ਗੇਮ ਖੇਡਣੀ ਹੈ, ਕੁਛ ਕਰਨਾ ਆ, ਆ ਪਹਿਲਾਂ ਵਾਰਮ ਅਪ ਕਰਦੇ ਸੀ, ਫਿਰ ਆਪਣਾ ਵਰਜਿਸ਼ ਕਰਦੇ ਸੀ, ਫਿਰ ਉਸ ਤੋਂ ਬਾਅਦ ਕੂਲ ਡਾਊਨ ਕਰਦੇ ਸੀ। ਮਤਲਬ ਇਹ ਜਿਹੜਾ ਸ਼ਡਿਊਲ ਹੈ, ਕਈ ਵਾਰੀ ਅੱਜ ਕੱਲ੍ਹ ਜਿਹੜੇ ਅਹ, ਜਿਸ ਤਰ੍ਹਾਂ ਕਿਹਾ ਵੀ ਲਾਈਫ ਬੜੀ ਫਾਸਟ ਹੈ, ਬੰਦਾ ਫਟਾਫਟ ਆਉਂਦਾ ਤੇ ਸਿੱਧੇ ਹੀ ਜਾ ਕੇ ਅਹ, ਉਹਦੇ ਤੇ ਚੜ੍ਹ ਕੇ, ਮਸ਼ੀਨ ਦੇ ਉੱਤੇ ਚੜ੍ਹ ਕੇ ਐਕਸਰਸਾਈਜ਼ ਕਰਨ ਲੱਗ ਜਾਂਦਾ, ਉਹ ਵਾਰਮ ਅਪ ਨਹੀਂ ਕਰਦਾ। ਜਾਂ ਜਦੋਂ ਜਾਣਾ ਹੁੰਦਾ ਫਿਰ ਉਹ ਉੱਥੋਂ ਭੱਜ ਜਾਂਦਾ ਤੇ ਉਹ ਬਿੰਜੇ ਐਕਸਰਸਾਈਜ਼ ਐਂਡ ਬਿੰਜੇ ਈਟਿੰਗ ਆਲਸੋ, ਵੀ ਉਹ ਜਾ ਕੇ ਪਹਿਲਾਂ ਖੂਬ ਸਾਰੀ ਐਕਸਰਸਾਈਜ਼ ਕਰਦਾ, ਫਿਰ ਉਹਨੂੰ ਭੁੱਖ ਲੱਗਦੀ ਆ, ਉਹ ਫਿਰ ਜਾ ਕੇ ਜੋ ਵੀ ਜੰਕ ਹੁੰਦਾ ਉਹ ਖਾਂਦਾ ਤੇ ਜਾਂ ਉਹ ਸਪਲੀਮੈਂਟਸ ਲੈਂਦਾ ਕਿ ਪ੍ਰੋਟੀਨ ਦੇ ਸਪਲੀਮੈਂਟਸ ਲੈਂਦਾ, ਜਿਹੜੀ ਕਿ ਅਹ, ਮਤਲਬ ਆਮ ਤੌਰ ਤੇ ਲੋੜ ਨਹੀਂ ਹੁੰਦੀ ਆ, ਜੇ ਲੈਣੇ ਵੀ ਤਾਂ ਸਰਟੀਫਾਈਡ ਹੋਣੇ ਚਾਹੀਦੇ ਆ ਉਹ। ਸੋ ਇਹ ਸਾਰੇ ਫੈਕਟਰ ਅਸੀਂ ਦੇਖਾਂਗੇ। ਇਹ ਇੱਕ ਬੜੀ ਪਾਇਨੀਅਰਿੰਗ ਸਟੱਡੀ ਹੋਏਗੀ ਔਰ ਮੈਂ ਉਮੀਦ ਕਰਦਾ ਇਹਦੇ ਨਾਲ ਨਾਲ ਅਸੀਂ ਜਿੰਨੇ ਸਾਡੇ ਯੂਥ ਹੈਗੇ ਆ, ਖਾਸ ਕਰਕੇ ਜਿਹੜੇ ਸਪੋਰਟਸ ਕਰਦੇ ਆ, ਜਿਮ ਕਰਦੇ ਆ, ਜਾਂ ਜਿਹੜੇ ਪਰਫਾਰਮਿੰਗ ਆਰਟਿਸਟ ਆ, ਸਟ੍ਰੈਨੂਅਸ ਐਕਸਰਸਾਈਜ਼ ਕਰਦੇ ਆ ਜਾਂ ਹੋਰ ਵੀ ਕਰਦੇ ਆ, ਉਹਨਾਂ ਦੇ ਅਸੀਂ ਉਹਨਾਂ ਨੂੰ ਅਹ, ਮਤਲਬ ਇਹ ਵਲੰਟਰੀ ਆ, ਅਸੀਂ ਉਹਨਾਂ ਨੂੰ ਸੀਪੀਆਰ, ਕਾਰਡੀਓ ਪਲਮੋਨਰੀ ਰਿਸੈਸਿਟੇਸ਼ਨ, ਜੇ ਬਾਈ ਚਾਂਸ ਹੋ ਹੀ ਜਾਵੇ ਤਾਂ ਜਿੰਨੀ ਦੇਰ ਐਂਬੂਲੈਂਸ ਆਉਂਦੀ ਆ, ਉਹਨੂੰ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਾਰਾਂ ਤੋਂ ਪੰਦਰਾਂ ਮਿੰਟ ਲੱਗਦੇ ਆ, ਦਸ ਮਿੰਟ ਵੀ ਪਹੁੰਚ ਜਾਂਦੀ ਆ, ਸ਼ਹਿਰ ਵਿੱਚ ਜਲਦੀ ਵੀ ਪਹੁੰਚ ਜਾਂਦੀ ਆ। ਜਿਹੜੇ ਉਹ ਕਰੂਸ਼ੀਅਲ ਪੰਜ ਦਸ ਮਿੰਟ ਆ, ਉਨੀ ਦੇਰ ਉਹਨਾਂ ਨੇ ਉਹਦਾ ਸਾਹ ਚੱਲਦਾ ਰੱਖਣਾ, ਉਹਨੂੰ ਸੀਪੀਆਰ ਕਹਿੰਦੇ ਆ।
ਤੇ ਅ, ਇਸੇ ਤਰ੍ਹਾਂ ਜਿਹੜੇ ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਆ ਜਿਹੜੀ ਸਾਰਿਆਂ ਨੂੰ ਸਿਖਾਵਾਂਗੇ ਅਸੀਂ, ਫ੍ਰੀ ਟ੍ਰੇਨਿੰਗ ਦੇਵਾਂਗੇ ਉਹਨਾਂ ਨੂੰ। ਔਰ ਡਾਕਟਰ ਸਾਹਿਬ ਨੇ ਪਹਿਲਾਂ ਹੀ ਸ਼ੁਰੂ ਕਰਤੀ ਹੈ, ਕਾਫੀ ਬੱਚਿਆਂ ਨੂੰ ਟ੍ਰੇਨਿੰਗ ਦੇ ਵੀ ਚੁੱਕਿਆ। ਤੇ ਜਿੱਥੇ ਜਿਮ ਹੋਏਗਾ, ਜੇ ਉਹਨਾਂ ਨੂੰ ਪਤਾ ਹੋਏਗਾ ਜਿਹੜੇ ਅਸੀਂ ਸ਼ਡਿਊਲ ਦੱਸਦੇ ਹਾਂ, ਉਹਨਾਂ ਨੂੰ ਡਾਈਟ ਦਾ ਪਤਾ ਹੋਏਗਾ, ਕਿਹੜੇ ਬੰਦੇ ਨੂੰ ਫਿਟਨੈਸ ਲੈਣੀ ਹੈ ਉਹ ਪਤਾ ਹੋਏਗਾ, ਔਰ ਜੇ ਹੋ ਜੇ ਤਾਂ ਕੀ ਕਰਨਾ, ਨਿਊਟ੍ਰੀਸ਼ਨ ਬਾਰੇ ਪਤਾ ਹੋਏਗਾ। I am sure ਕਿ ਜੇ ਉਹਨਾਂ ਨੂੰ ਪਤਾ ਹੋਏਗਾ ਕਿ ਫੂਡ ਸਪਲੀਮੈਂਟਸ ਨਾਲ ਕੋਈ ਪ੍ਰੋਬਲਮ ਹੋ ਜਾਂਦੀ ਹੈ, ਉਹ ਵੀ ਸਰਟੀਫਾਈਡ ਰੱਖਣਗੇ, ਜਾਂ ਅਸੀਂ ਉਹਨਾਂ ਨੂੰ ਟੈਸਟ ਕਰਕੇ ਦੱਸ ਦਾਂਗੇ ਵੀ ਤੁਸੀਂ ਇਹ ਯੂਜ਼ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ, ਤੇ ਇਹਨਾਂ ਦੇ ਵਿੱਚ ਕੋਈ ਇੰਪਿਉਰਿਟੀ ਤਾਂ ਨਹੀਂ ਹੈ। ਸੋ ਇਹ ਅੱਜ ਦੀ ਜਿਹੜੀ ਸਾਡੇ ਸਾਰੇ ਜਣੇ ਅਸੀਂ ਜਿੰਨੇ ਡਿਪਾਰਟਮੈਂਟ ਅਲੱਗ-ਅਲੱਗ ਇਕੱਠੇ ਹੋਏ ਆ, ਸਾਡਾ ਅੱਜ ਦਾ ਮਕਸਦ ਇਹ ਆ ਵੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ, ਜਿਹੜੇ ਨੌਜਵਾਨ ਹੈ, ਯੂਥ ਹੈ, ਉਹਨਾਂ ਨੂੰ ਕਿਸੇ ਵੀ ਜਿਹੜੀ ਅਨਟਾਵਰਡ ਇਨਸੀਡੈਂਟ ਹੈ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜਿਹੜਾ ਜਾਨਲੇਵਾ ਹਾਰਟ ਅਟੈਕ ਹੈ ਜਾਂ ਹੋਰ ਕੋਈ ਇੰਜਰੀ ਹੈ, ਉਹਨਾਂ ਤੋਂ ਬਚਾਉਣ ਵਾਸਤੇ ਆਪਾਂ ਅ, ਜਿਹੜੀਆਂ ਪ੍ਰੀਕਾਸ਼ਨ ਲੈਣੀਆਂ, ਉਹਨਾਂ ਦਾ ਅ, ਆਹਾਰ ਤੇ ਵਿਹਾਰ ਠੀਕ ਕਰਨਾ, ਅ, ਉਹ ਇਸ ਇਹ ਸਾਰਾ ਅੱਜ ਦਾ ਸਾਡਾ ਮਕਸਦ।
ਸਰ, ਕੁਝ ਡੈਥ ਟੋਲ ਦਾ ਪਤਾ ਲੱਗ ਸਕਿਆ ਵੀ ਕਿੰਨੀ ਕੁ ਮੌਤਾਂ ਹੋਈਆਂ ਪਿਛਲੇ ਚਾਰ ਪੰਜ ਸਾਲ 'ਚ? ਕਿਉਂਕਿ ਪਹਿਲਾਂ ਹਾਰਟ ਅਟੈਕ ਹੁੰਦਾ ਸੀ, ਹੁਣ ਕਾਰਡੀਅਕ ਅਰੈਸਟ ਇੱਕ ਨਵੀਂ ਟਰਮ ਸ਼ੁਰੂ ਹੋ ਗਈ ਹੈ, ਉਹਦੇ ਬਾਰੇ।
ਜੀ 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 ਦੇਖੋ, ਅ, ਇੱਕ ਤਾਂ ਸੀਗਾ ਨਾ ਪਹਿਲਾਂ ਏਜਡ ਬੰਦੇ ਸੀਗੇ, ਉਹਨਾਂ ਨੂੰ ਕਦੇ ਨਾ ਕਿਸੇ ਸਟੇਜ ਦੇ ਉੱਤੇ ਜਦੋਂ ਕੋਈ ਬੰਦੇ ਦੀ ਡੈਥ ਹੁੰਦੀ ਹੈ, ਉਹਦਾ ਮੋਸਟ ਕਾਮਨ ਲਿਖ ਦਿੰਦੇ ਆ। ਆਪਾਂ ਅ, ਜਿਹਨੂੰ ਆਪਾਂ ਅਸੀਂ ਈਟੀਓਲੋਜੀਕਲ ਕਹਿੰਦੇ ਆ, ਆਪਾਂ ਇਹ ਲਿਖਦੇ ਨਹੀਂ ਆ ਕਿ ਕਿਹੜੇ ਬੰਦੇ ਦੀ ਐਕਚੁਅਲ ਬਿਮਾਰੀ ਦਾ ਕਾਰਨ ਕੀ ਸੀਗਾ। ਇਹ ਆਪਣੇ ਬਾਹਰਲੇ ਦੇਸ਼ਾਂ ਵਿੱਚ ਹੈਗਾ, ਆਪਣੇ ਨਹੀਂ ਹੈ ਇਹ। ਉੱਥੇ ਹੁੰਦਾ ਵੀ ਹਰ ਇੱਕ ਬੰਦੇ ਦਾ ਉਹਦੇ ਵਾਸਤੇ ਪੋਸਟਮਾਰਟਮ ਕਰਨਾ ਜ਼ਰੂਰੀ ਹੈ। ਇਹ ਆਪਣੇ ਨਹੀਂ ਹੈ ਇਹ। ਬਟ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮੀਡੀਆ ਦੇ ਵਿੱਚ ਹੀ ਹਾਈਲਾਈਟ ਹੁੰਦਾ, ਬਟ ਇਹ ਗਾਹੇ ਬਗਾਹੇ ਹੁੰਦਾ ਰਹਿੰਦਾ। It's very common, it's very common. ਤੇ ਇਹਦੇ ਚ ਮੈਨੂੰ ਲੱਗਦਾ ਨਹੀਂ ਕਿ ਆਪਣਾ ਕੋਈ ਡਾਟਾ, ਇੰਡੀਅਨ ਡਾਟਾ ਤਾਂ ਕੋਈ ਨਹੀਂ ਹੈ ਇਹਦੇ ਵਿੱਚ, ਮਤਲਬ ਕੋਈ ਹੈ ਨਹੀਂਗਾ ਆਪਣੇ। ਵੈਸੇ ਵੀ ਅ, ਜਿਹੜੇ ਸਾਨੂੰ ਪੜ੍ਹਾਉਂਦੇ ਵੀ ਸੀ ਤਾਂ ਜ਼ਿਆਦਾ ਵੈਸਟਰਨ ਡਾਟਾ ਯੂਜ਼ ਕਰਦੇ ਆ ਆਪਾਂ, ਲੇਕਿਨ ਇਹਦੇ ਚ ਐਜ਼ ਸੱਚ ਕੋਈ ਡਾਟਾ ਨਹੀਂ ਹੈ ਵੀ ਇਹਦੇ ਕਰਕੇ ਕਿੰਨੀਆਂ ਡੈਥਸ ਹੋਈਆਂ। ਲੇਕਿਨ ਬਟ it's very common, ਜਿਵੇਂ ਹਰ ਆਮ ਬੰਦੇ ਨੂੰ ਇਹ ਪਰੇਸ਼ਾਨ ਕਰਦੀ ਹੈ ਗੱਲ ਵੀ ਜਦੋਂ ਆਪਾਂ ਟੀਵੀ ਤੇ ਦੇਖਦੇ ਹਾਂ ਵੀ ਕੋਈ ਬੰਦਾ ਕ੍ਰਿਕਟ ਖੇਡ ਰਿਹਾ ਸੀ, ਕੋਈ ਜਿਮ ਕਰਦਾ ਸੀ, ਕੋਈ ਪਰਫਾਰਮ ਕਰ ਰਿਹਾ ਸੀਗਾ ਤੇ ਔਨ the spot stage ਤੇ ਡੈਥ ਹੋ ਗਈ। ਤੇ ਇਹ ਅ, ਇਹਦਾ ਅਸੀਂ ਹੱਲ ਲੱਭਾਂਗੇ ਜੀ, ਇਹਦਾ ਇਹਦੇ ਕਾਰਨ ਲੱਭਾਂਗੇ ਔਰ ਉਹਦੀ ਸਟ੍ਰੈਟਜੀ ਦੇਵਾਂਗੇ ਕਿ ਇਹਨੂੰ ਅਵੋਇਡ ਕੀਤਾ ਜਾ ਸਕਦਾ ਤੇ ਜੇ ਹੋ ਜਾਏ ਤਾਂ ਕੀ ਕੀਤਾ ਜਾ ਸਕਦਾ।
ਸਰ, ਇੱਕ ਸੋਸ਼ਲ ਮੀਡੀਆ ਤੇ ਵੀ ਬੜਾ ਫੈਲ ਰਿਹਾ ਕਿ ਜਿਹੜੀ ਕੋਵੀਸ਼ੀਲਡ ਤੇ ਜਿਹੜੀ ਕੋਵਿਡ ਲੱਗੀ ਹੈ ਇੰਜੈਕਸ਼ਨ ਜਿਹੜਾ, ਉਹਦੇ ਕਰਕੇ ਵੀ ਕਹਿੰਦੇ ਵੀ ਉਹ ਇਦਾਂ ਦਾ ਵੀ ਕੋਈ ਡਾਕਟਰ ਸਾਹਿਬ ਕੁਝ ਸਾਹਮਣੇ
ਦੇਖੋ, ਅ, ਜਿਹੜੀ ਇਹ ਵਾਲੀ ਵੈਕਸੀਨ ਹੈ, ਇਹ ਤਾਂ ਮੇਰੇ ਖਿਆਲ ਜਿੰਨੇ ਆਪਾਂ ਆਪਾਂ ਸਾਰਿਆਂ ਨੇ ਲਵਾਈ ਹੈ, ਉਹਦੇ ਵਿੱਚ ਵੀ ਅ, ਜ- ਮਤਲਬ ਕੋਈ ਇੱਦਾਂ ਦੀ ਡਾਇਰੈਕਟ
ਸਾਹਮਣੇ?
ਜੋ ਦੇਖੋ, ਦੋ ਸਟੱਡੀਜ਼ ਨੇ।
ਐਵੀਡੈਂਸ ਕੋਈ।
ਜੋ ਇੰਡੀਆ ਦੀ ਕੋਵਾਸ਼ੀਲਡ ਸੀਗੀ, ਇਹ ਪੁਰਾਣੇ ਤਰੀਕੇ ਨਾਲ ਬਣੀ ਹੋਈ ਸੀਗੀ। ਸੋ ਉਸ ਤਰੀਕੇ ਦੇ ਨਾਲ ਟ੍ਰੈਡੀਸ਼ਨਲ ਤਰੀਕਾ ਸੀਗਾ। ਜੋ ਟ੍ਰੈਡੀਸ਼ਨਲ ਤਰੀਕਾ, ਉਹਦੇ ਵਿੱਚ ਕਲੌਟ ਫਾਰਮੇਸ਼ਨ ਨਹੀਂ ਹੈ। ਕੁਝ ਇਨਸੀਡੈਂਟਸ ਹੈ ਜਿਹੜੀਆਂ ਬਾਹਰਲੀਆਂ ਸੀਗੀਆਂ, ਉਹਨਾਂ ਦੇ ਵਿੱਚ ਫਾਈਜ਼ਰ ਜਾਂ ਕੁਝ ਕੰਪਨੀ ਇਦਾਂ ਦੇ ਜਿਨ੍ਹਾਂ ਵਿੱਚ ਆਰਐਨਏ ਡਿਫਰੈਂਟ ਟੈਕਨੀਕ ਯੂਜ਼ ਕੀਤੀ ਸੀ, ਉਹਦੇ ਵਿੱਚ ਰਿਲੇਟਿਵ ਇਨਸੀਡੈਂਸ ਥੋੜੇ ਜਿਹੇ ਕਲੌਟ ਦੇ ਬੜੇ ਸੀਗੇ ਵੈਕਸੀਨੇਸ਼ਨ ਤੋਂ, ਪਰ ਉਹਦਾ ਬੈਨੀਫਿਟ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਇਗਨੋਰ ਕਰਨਾ ਪਿਆ। ਪਰ ਉਹਦੇ ਵਿੱਚ ਉਹਨਾਂ ਨੇ ਐਡਵਾਈਜ਼ਰੀ ਜਾਰੀ ਕੀਤੀ। ਪਰ ਜੋ ਇੰਡੀਅਨ ਵੈਕਸੀਨੇਸ਼ਨ ਸੀਗੀ, ਉਹਦੇ ਵਿੱਚ ਜੋ ਅੱਜ ਤੱਕ ਦਾ ਡਾਟਾ ਹੈ, ਉਹ ਇਹਨੂੰ ਸੇਫ ਮੰਨਿਆ ਜਾਂਦਾ।
ਜੇ ਉਹਦੇ ਨਾਲ ਡਾਇਰੈਕਟਲੀ ਰਿਲੇਟਡ ਹੁੰਦਾ ਫਿਰ ਤਾਂ ਬਹੁਤ ਜ਼ਿਆਦਾ ਹੋਣੀਆਂ ਸੀ ਨਾ, ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਔਰ ਹਮੇਸ਼ਾ ਐਕਸਰਸਾਈਜ਼ ਕਰਨ ਨਾਲ ਹੀ ਹੁੰਦਾ। ਉਹ ਅਸੀਂ ਪ੍ਰੀਕਾਸ਼ਨ ਇਹ ਵੀ ਸਾਡਾ ਮਤਲਬ ਐਡਵਾਈਜ਼ਰੀ ਦਾ ਪਾਰਟ ਹੋਏਗਾ ਕਿ ਤੁਸੀਂ ਗ੍ਰੈਜੂਅਲੀ ਸ਼ੁਰੂ ਕਰੋ, ਇੱਕਦਮ ਸਟ੍ਰੈਨੂਅਸ ਐਕਸਰਸਾਈਜ਼ ਨਹੀਂ ਕਰੋ, ਵਾਰਮ ਅਪ ਕਰੋ, ਫਿਰ ਗ੍ਰੈਜੂਅਲੀ ਕਰੋ ਔਰ ਉਹਨੂੰ ਗ੍ਰੈਜੂਅਲੀ ਬਿਲਡ ਅਪ ਕਰੋ। ਜੇ ਤੁਸੀਂ ਪਹਿਲੇ ਦਿਨ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਇਹ ਨਹੀਂ ਕਿ ਤੁਸੀਂ ਪਹਿਲੇ ਦਿਨ ਹੀ ਇੱਕ ਘੰਟਾ ਕਰੀ ਜਾਓ, ਇਹ ਨਹੀਂ।